ਦੋਸਤੋ, ਪੰਜਾਬ ਦੀ ਕੋਇਲ ਕਹੀ ਜਾਂਦੀ ਲੋਕ ਗਾਇਕਾ ਸੁਰਿੰਦਰ ਕੌਰ, ਜੋ ਸਾਂਝੇ ਪੰਜਾਬ ਦੇ ਜ਼ਿਲ੍ਹੇ ਲਾਹੌਰ ਵਿੱਚ ਜਨਮੀ ਸੀ, ਪਰ ਆਖਰੀ ਸਾਹ ਉਸਨੇ ਅਮਰੀਕਾ ਵਿੱਚ ਲਏ। ਲੋਕ ਗਾਇਕਾ ਸੁਰਿੰਦਰ ਕੌਰ ਦੀ ਬੇਹੱਦ ਸੁਰੀਲੀ ਅਤੇ ਦਮਦਾਰ ਗਾਇਕੀ ਕਾਰਨ ਹੀ ਆਮ ਲੋਕਾਂ ਨੇ ਉਸ ਨੂੰ ਪੰਜਾਬ ਦੀ ਕੋਇਲ ਦਾ ਖਿਤਾਬ ਦਿੱਤਾ ਸੀ। ਕਿਉਂ ਇੱਕ ਵਾਰ ਚੱਲਦੀ ਸਟੇਜ ਉੱਤੇ ਹੀ ਇਸ ਲੋਕ ਗਾਇਕਾ ਸੁਰਿੰਦਰ ਕੌਰ ਦਾ ਪੰਜਾਬ ਦੇ 5 ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਇੱਕ ਬਹੁਤ ਵੱਡਾ ਝਗੜਾ ਹੋ ਜਾਂਦਾ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਇਸੇ ਸੁਰੀਲੀ ਆਵਾਜ਼ ਦੀ ਮਾਲਕ ਗਾਇਕਾ ਸੁਰਿੰਦਰ ਕੌਰ ਦੀ ਪੂਰੀ ਜੀਵਨੀ ਬਾਰੇ ਤੇ ਨਾਲ ਹੀ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਚੱਲਦੀ ਸਟੇਜ ਤੇ ਹੋਏ ਝਗੜੇ ਬਾਰੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਗਾਇਕਾ ਸੁਰਿੰਦਰ ਕੌਰ ਦਾ ਜਨਮ 25 ਨਵੰਬਰ 1929 ਨੂੰ ਸਾਂਝੇ ਪੰਜਾਬ ਦੇ ਜ਼ਿਲ੍ਹੇ ਲਾਹੌਰ ਵਿੱਚ ਹੋਇਆ ਸੀ। ਸੁਰਿੰਦਰ ਕੌਰ ਦੇ ਪਿਤਾ ਦਾ ਨਾਮ ਬਿਸ਼ਨ ਦਾਸ ਤੇ ਮਾਂ ਦਾ ਨਾਮ ਮਾਇਆ ਦੇਵੀ ਸੀ। ਪਰਿਵਾਰ ਵਿੱਚ ਸੁਰਿੰਦਰ ਕੌਰ ਦੀਆਂ 4 ਭੈਣਾਂ ਹੋਰ ਵੀ ਸਨ, ਜਿਨ੍ਹਾਂ ਦੇ ਨਾਮ ਪ੍ਰਕਾਸ਼ ਕੌਰ, ਮਹਿੰਦਰ ਕੌਰ, ਨਰਿੰਦਰ ਕੌਰ ਅਤੇ ਮਨਜੀਤ ਕੌਰ। ਇਸ ਤੋਂ ਇਲਾਵਾ 5 ਭਰਾ ਵੀ ਸਨ। ਸੁਰਿੰਦਰ ਕੌਰ ਆਪਣੀ 10ਵੀਂ ਤੱਕ ਦੀ ਪੜ੍ਹਾਈ ਲਾਹੌਰ ਦੇ ਕੋਲ ਪੈਂਦੇ ਦੁਬੁਰਜੀ ਹਾਈ ਸਕੂਲ ਤੋਂ ਪੂਰੀ ਕਰਦੀ ਹੈ। ਜੇਕਰ ਸੰਗੀਤਕ ਸਫ਼ਰ ਬਾਰੇ ਗੱਲ ਕਰੀਏ ਤਾਂ ਮਹਿਜ 12 ਸਾਲ ਦੀ ਉਮਰ ਵਿੱਚ ਹੀ ਸੁਰਿੰਦਰ ਕੌਰ ਨੇ ਆਪਣੀ ਭੈਣ ਪ੍ਰਕਾਸ਼ ਕੌਰ ਦੇ ਨਾਲ ਮੁਸਲਿਮ ਸੰਗੀਤਕਾਰ ਅਨਾਇਤ ਹੁਸੈਨ ਤੇ ਇੱਕ ਹਿੰਦੂ ਸੰਗੀਤਕਾਰ ਪੰਡਤ ਮਣੀ ਪ੍ਰਸਾਦ ਕੋਲੋਂ ਸ਼ਾਸਤਰੀ ਸੰਗੀਤ ਦੀ ਤਾਲੀਮ ਲਈ। ਅਗਸਤ 1943 ਨੂੰ ਸੁਰਿੰਦਰ ਕੌਰ ਅਤੇ ਉਸ ਦੀ ਭੈਣ ਪ੍ਰਕਾਸ਼ ਕੌਰ ਵੱਲੋਂ ਪਹਿਲੀ ਵਾਰ ਲਾਹੌਰ ਰੇਡੀਓ ਤੇ ਇੱਕ ਗੀਤ ਗਾਇਆ ਜਾਂਦਾ ਹੈ, ਜਿਸ ਦੇ ਮਹਿਜ 18 ਦਿਨਾਂ ਬਾਅਦ ਹੀ 31 ਅਗਸਤ ਵਾਲੇ ਦਿਨ ਭਾਰਤ ਦੀ ਮਸ਼ਹੂਰ ਕੰਪਨੀ HMV records ਵੱਲੋਂ ਦੋਹਾਂ ਭੈਣਾਂ ਦੀ ਆਵਾਜ਼ ਵਿੱਚ ਉਹੀ ਗੀਤ ਰਿਕਾਰਡ ਕੀਤਾ ਜਾਂਦਾ। ਇਹ ਗੀਤ ਹੁੰਦਾ ਹੈ ਸੁਰਿੰਦਰ ਕੌਰ ਦਾ ਸਦਾ ਬਹਾਰ, ਜੋ ਅੱਜ ਤੱਕ ਸੁਣਿਆ ਜਾ ਰਿਹਾ ਹੈ। ਗੀਤ ਦੇ ਬੋਲ ਸਨ, ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ। ਜਦੋਂ ਇਹ ਗੀਤ ਕੰਪਨੀ ਰਿਕਾਰਡ ਕਰਦੀ ਤਾਂ ਬਹੁਤ ਘੱਟ ਸਮੇਂ ਵਿੱਚ ਹੀ ਇਹ ਗੀਤ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਜਾਂਦਾ। ਦੂਜੇ ਪਾਸੇ ਸਾਲ 1947 ਦਾ ਆਉਂਦਾ, ਜਦੋਂ ਪੂਰੇ ਪੰਜਾਬ ਵਾਂਗ ਗਾਇਕਾ ਸੁਰਿੰਦਰ ਕੌਰ ਨੂੰ ਵੀ ਵੰਡ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾਉਣਾ ਪੈਂਦਾ ਹੈ। 1947 ਦੀ ਪੰਜਾਬ ਦੀ ਵੰਡ ਸਮੇਂ ਗਾਇਕਾ ਸੁਰਿੰਦਰ ਕੌਰ ਆਪਣੀ ਜਨਮ ਭੋਏ ਦਾ ਮੋਹ ਛੱਡ ਕੇ ਪਰਿਵਾਰ ਸਮੇਤ ਗਾਜ਼ੀਆਬਾਦ ਦਿੱਲੀ ਆ ਕੇ ਵਸ ਗਈ। ਸਾਲ 1948 ਦੇ ਵਿੱਚ ਮਹਿਜ 19 ਸਾਲ ਦੀ ਉਮਰ ਵਿੱਚ ਗਾਇਕਾ ਸੁਰਿੰਦਰ ਕੌਰ ਦਾ ਵਿਆਹ MA psychology ਪੜ੍ਹਾਉਂਦੇ ਦਿੱਲੀ ਕਾਲਜ ਦੇ ਪ੍ਰੋਫੈਸਰ ਜੋਗਿੰਦਰ ਸਿੰਘ ਸੋਢੀ ਦੇ ਨਾਲ ਹੋ ਗਿਆ। ਪਤੀ ਜੋਗਿੰਦਰ ਸਿੰਘ ਵੱਲੋਂ ਸੁਰਿੰਦਰ ਕੌਰ ਦੀ ਗਾਇਕੀ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਗਈ, ਜਿਸ ਦੇ ਚਲਦੇ ਦੇਖਦੇ ਦੇਖਦੇ ਸੁਰਿੰਦਰ ਕੌਰ ਨੇ ਭਾਰਤ ਦੇ ਇੱਕ ਸਥਾਪਿਤ ਕਲਾਕਾਰ ਵਜੋਂ ਆਪਣੀ ਜਗ੍ਹਾ ਬਣਾ ਲਈ ਸੀ।
ਉਸ ਵੱਲੋਂ ਸਾਲ 1948 ਤੋਂ 1952 ਤੱਕ ਮੁੰਬਈ ਰਹਿੰਦੇ ਹੋਏ ਬਾਲੀਵੁੱਡ ਦੀਆਂ ਅਨੇਕਾਂ ਫਿਲਮਾਂ ਵਿੱਚ ਗੀਤ ਗਾਏ ਗਏ। ਪਰ ਸੁਰਿੰਦਰ ਕੌਰ ਦਾ ਅਸਲੀ ਮੋਹ ਤਾਂ ਆਪਣੀ ਮਾਂ ਬੋਲੀ ਪੰਜਾਬੀ ਨਾਲ ਹੁੰਦਾ ਹੈ, ਜਿਸ ਕਾਰਨ ਕੁਝ ਸਮੇਂ ਬਾਅਦ ਹੀ ਉਹ ਮੁੰਬਈ ਛੱਡ ਕੇ ਵਾਪਸ ਦਿੱਲੀ ਆ ਜਾਂਦੀ ਹੈ। ਭਾਰਤ ਸਰਕਾਰ ਵੱਲੋਂ ਇਸ ਸੁਰੀਲੀ ਗਾਇਕਾ ਨੂੰ 1953 ਦੇ ਵਿੱਚ ਚੀਨ ਤੇ ਸਾਲ 1954 ਵਿੱਚ ਰੂਸ ਵਿੱਚ ਗਾਉਣ ਵਾਸਤੇ ਭੇਜਿਆ ਗਿਆ। ਇਸ ਤੋਂ ਬਾਅਦ ਤਾਂ ਫਿਰ ਸੁਰਿੰਦਰ ਕੌਰ ਨੇ ਪੂਰੀ ਦੁਨੀਆ ਵਿੱਚ ਸਾਰੇ ਅਰਬ ਦੇਸ਼, ਯੂਰਪੀਅਨ ਦੇਸ਼, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਹਰ ਉਸ ਦੇਸ਼ ਵਿੱਚ ਜਾ ਕੇ ਆਪਣੀ ਗਾਇਕੀ ਦੇ ਜੌਹਰ ਦਿਖਾਏ, ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਸਨ। ਸੁਰਿੰਦਰ ਕੌਰ ਵੱਲੋਂ ਬਿਰਹਾ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਦੇ ਲਿਖੇ ਵੀ ਕਈ ਗੀਤ ਗਾਏ ਗਏ। ਸ਼ਿਵ ਕੁਮਾਰ ਤੋਂ ਇਲਾਵਾ ਨੰਦ ਲਾਲ ਨੂਰਪੁਰੀ ਨੇ ਵੀ ਕਾਫੀ ਗੀਤ ਸੁਰਿੰਦਰ ਕੌਰ ਨੂੰ ਦਿੱਤੇ, ਜੋ ਸਾਰੇ ਦੇ ਸਾਰੇ ਹੀ ਹਿੱਟ ਸਾਬਤ ਹੋਏ। ਸੁਰਿੰਦਰ ਕੌਰ ਨੇ ਆਪਣੀ ਜ਼ਿੰਦਗੀ ਵਿੱਚ ਕਈ ਕਲਾਕਾਰਾਂ ਨਾਲ ਸਟੇਜਾਂ ਸਾਂਝੀਆਂ ਕੀਤੀਆਂ ਤੇ ਕਈ ਦੁਗਾਣਾ ਗਾਣੇ ਵੀ ਰਿਕਾਰਡ ਕਰਵਾਏ, ਜੋ ਉਸ ਦੀ ਸੁਰੀਲੀ ਆਵਾਜ਼ ਵਿੱਚ ਹਮੇਸ਼ਾ ਵਾਸਤੇ ਸਦਾ ਬਹਾਰ ਹੋ ਗਏ। ਸਾਲ 1975 ਦੇ ਵਿੱਚ ਪੰਜਾਬ ਦੀ ਕੋਇਲ ਨੂੰ ਉਦੋਂ ਬੜਾ ਵੱਡਾ ਸਦਮਾ ਲੱਗਦਾ ਏ, ਜਦੋਂ ਇਸ ਸਾਲ ਉਸ ਦੇ ਪਤੀ ਦੀ ਮੌਤ ਹੋ ਜਾਂਦੀ ਹੈ। ਸੁਰਿੰਦਰ ਕੌਰ ਦੀ ਧੀ ਡੋਲੀ ਗੁਲੇਰੀਆ ਨੇ ਵੀ ਗਾਇਕੀ ਵਿੱਚ ਕਾਫੀ ਨਾਮਣਾ ਖੱਟਿਆ। ਸਾਲ 2004 ਦੇ ਵਿੱਚ ਸੁਰਿੰਦਰ ਕੌਰ ਆਪਣੀ ਧੀ ਡੋਲੀ ਗੁਲੇਰੀਆ ਦੇ ਘਰ ਕੋਲ ਇੱਕ ਕਿਰਾਏ ਦੇ ਮਕਾਨ ਵਿੱਚ ਜੀਰਕਪੁਰ ਆ ਕੇ ਰਹਿਣ ਲੱਗ ਪੈਂਦੀ। ਸੁਰਿੰਦਰ ਕੌਰ ਨੂੰ ਬਹੁਤ ਵਾਰੀ ਸਰਕਾਰੀ ਸਟੇਜਾਂ ਉੱਤੇ ਗਾਉਣ ਦਾ ਵੀ ਮੌਕਾ ਮਿਲਿਆ। ਇਹ ਸਰਕਾਰੀ ਸਟੇਜਾਂ ਜ਼ਿਆਦਾਤਰ ਪੰਜਾਬ ਦੇ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ ਵਿੱਚ ਹੁੰਦੀਆਂ ਸਨ। ਕਿਹਾ ਜਾਂਦਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਹਰੇਕ ਸਟੇਜ ਤੇ ਭਾਸ਼ਣ ਵਿੱਚ ਇਹ ਗੱਲ ਕਹਿਣੀ ਕਿ ਬੀਬੀ ਸੁਰਿੰਦਰ ਕੌਰ ਨੇ ਪੰਜਾਬ ਦੀ ਬਹੁਤ ਸੇਵਾ ਕੀਤੀ ਹੈ ਤੇ ਕਮਾਲ ਦੇ ਗੀਤ ਗਾਏ ਹਨ, ਇਸ ਲਈ ਹੁਣ ਸਾਡਾ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਨੂੰ ਇੱਕ ਵਧੀਆ ਰਿਹਾਇਸ਼, ਇੱਕ ਵਧੀਆ ਬੰਗਲਾ ਬਣਾ ਕੇ ਦਈਏ। ਜਦੋਂ ਕਿਤੇ ਵੀ ਸੁਰਿੰਦਰ ਕੌਰ ਨੇ ਸਰਕਾਰੀ ਸਟੇਜ ਤੇ ਗਾਉਣਾ, ਉਦੋਂ ਹੀ ਮੁੱਖ ਮੰਤਰੀ ਬਾਦਲ ਨੇ ਇਹੀ ਗੱਲ ਕਹਿਣੀ, ਜੋ ਕਈ ਵਾਰ ਰਿਪੀਟ ਹੋਣ ਤੋਂ ਬਾਅਦ ਸੁਰਿੰਦਰ ਕੌਰ ਹੁਣ ਅੱਕ ਚੁੱਕੀ ਸੀ। ਇੱਕ ਦਿਨ ਫਿਰ ਜਦੋਂ ਮੁੱਖ ਮੰਤਰੀ ਆਪਣਾ ਉਹੀ ਵਾਅਦਾ ਦੁਹਰਾਉਂਦੇ ਤਾਂ ਸੁਰਿੰਦਰ ਕੌਰ ਸਟੇਜ ਉੱਤੇ ਹੀ ਭਾਵੁਕ ਹੋ ਕੇ ਬੜੀ ਤਲਖੀ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਨੂੰ ਜਵਾਬ ਦਿੰਦੇ ਹੋਏ ਕਹਿੰਦੇ ਕਿ ਮੁੱਖ ਮੰਤਰੀ ਜੀ, ਇਹ ਸਾਰਾ ਕੁਝ ਘਰ ਬੰਗਲਾ ਇਹ ਤੁਸੀਂ ਮੈਨੂੰ ਦੇਣਾ ਕਦੋਂ ਹੈ? ਜਦੋਂ ਮੈਂ ਮਰ ਗਈ ਉਦੋਂ? ਪਰ ਅਫਸੋਸ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਸੁਰਿੰਦਰ ਕੌਰ ਨੂੰ ਲਾਰੇ ਲੱਪਿਆਂ ਤੋਂ ਬਗੈਰ ਕੁਝ ਵੀ ਨਹੀਂ ਦਿੱਤਾ। ਗਾਇਕਾ ਸੁਰਿੰਦਰ ਕੌਰ ਨੇ ਆਪਣੀ ਜ਼ਿੰਦਗੀ ਦੇ ਵਿੱਚ 2000 ਤੋਂ ਵੱਧ ਗੀਤ ਰਿਕਾਰਡ ਕਰਵਾਏ ਸਨ। ਸਾਲ 1984 ਦੇ ਵਿੱਚ ਫੋਕ ਗਾਇਕੀ ਕਾਰਨ ਸੁਰਿੰਦਰ ਕੌਰ ਨੂੰ ਸੰਗੀਤਕ ਨਾਟਕ ਅਕੈਡਮੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਇੱਕ ਨੈਸ਼ਨਲ ਮਿਊਜ਼ਿਕ ਅਵਾਰਡ ਵੀ ਮਿਲਿਆ। ਬਾਲੀਵੁੱਡ ਵਿੱਚ ਵੀ ਸੁਰਿੰਦਰ ਕੌਰ ਨੇ ਅਦਾਕਾਰ ਦਲੀਪ ਕੁਮਾਰ ਵਰਗਿਆਂ ਦੀਆਂ ਕਈ ਵੱਡੀਆਂ ਫਿਲਮਾਂ ਵਿੱਚ ਆਪਣੇ ਗੀਤ ਦਿੱਤੇ, ਕਿਉਂਕਿ 1948 ਤੋਂ ਲੈ ਕੇ 1952 ਤੱਕ ਸੁਰਿੰਦਰ ਕੌਰ ਨੇ ਜਿਹੜੀਆਂ ਵੀ ਹਿੰਦੀ ਫਿਲਮਾਂ ਵਿੱਚ ਗੀਤ ਗਾਏ ਸਨ, ਉਹ ਸਾਰੀਆਂ ਦੀਆਂ ਸਾਰੀਆਂ ਹੀ ਹਿੱਟ ਸਾਬਤ ਹੋਈਆਂ ਸਨ। ਇਹਨਾਂ 4 ਸਾਲਾਂ ਵਿੱਚ ਉਸਦੇ 80 ਤੋਂ ਵੱਧ ਹਿੰਦੀ ਗੀਤ ਰਿਕਾਰਡ ਹੋਏ। ਬਾਲੀਵੁੱਡ ਤੋਂ ਛੁੱਟ ਪੰਜਾਬੀ ਫਿਲਮਾਂ ਵਿੱਚ ਵੀ ਸੁਰਿੰਦਰ ਕੌਰ ਦੇ ਕਈ ਗੀਤ ਰਿਕਾਰਡ ਹੋਏ। ਸਾਲ 1975 ਵਿੱਚ ਆਪਣੇ ਪਤੀ ਜੋਗਿੰਦਰ ਸਿੰਘ ਦੀ ਮੌਤ ਤੋਂ ਬਾਅਦ ਸੁਰਿੰਦਰ ਕੌਰ ਨੂੰ ਬੜਾ ਗਹਿਰਾ ਸਦਮਾ ਲੱਗਾ ਸੀ, ਕਿਉਂਕਿ ਘਰ-ਬਾਰ ਚਲਾਉਣ ਦੀ ਸਾਰੇ ਜ਼ਿੰਮੇਵਾਰੀ ਇਕੱਲੀ ਉਸੇ ਦੇ ਮੋਢਿਆਂ ਤੇ ਆਣ ਪੈਂਦੀ ਹੈ। ਪਤੀ ਦੀ ਮੌਤ ਤੋਂ ਬਾਅਦ ਹੀ ਸੁਰਿੰਦਰ ਕੌਰ ਦਾ ਜ਼ਿਆਦਾ ਝੁਕਾਅ ਉਦਾਸ ਗੀਤਾਂ ਅਤੇ ਗਜ਼ਲਾਂ ਗਾਉਣ ਵੱਲ ਹੋ ਗਿਆ। ਜਨਵਰੀ 2006 ਦੇ ਵਿੱਚ ਹਰਿਆਣਾ ਸਰਕਾਰ ਦੀ ਸਿਫਾਰਸ਼ ਉੱਤੇ ਗਾਇਕਾ ਸੁਰਿੰਦਰ ਕੌਰ ਨੂੰ ਭਾਰਤ ਦੇ ਰਾਸ਼ਟਰਪਤੀ ਡਾਕਟਰ APJ Abdul Kalam ਵੱਲੋਂ ਜੈ ਸ਼੍ਰੀ ਅਵਾਰਡ ਦਿੱਤਾ ਗਿਆ। ਇਸ ਅਵਾਰਡ ਨੂੰ ਲੈਣ ਵਾਸਤੇ ਸੁਰਿੰਦਰ ਕੌਰ ਦੀਆਂ ਦੋ ਧੀਆਂ ਅਮਰੀਕਾ ਤੋਂ ਭਾਰਤ ਆਈਆਂ ਸਨ, ਕਿਉਂਕਿ ਉਸ ਵਕਤ ਸੁਰਿੰਦਰ ਕੌਰ ਦੀ ਹਾਲਤ ਕੋਈ ਬਹੁਤੀ ਠੀਕ ਨਹੀਂ ਸੀ। ਧੀਆਂ ਵਾਪਸ ਜਾਂਦੇ ਸਮੇਂ ਸੁਰਿੰਦਰ ਕੌਰ ਨੂੰ ਅਮਰੀਕਾ ਆਪਣੇ ਨਾਲ ਲੈ ਜਾਂਦੀਆਂ, ਪਰ ਅਮਰੀਕਾ ਜਾਂਦੇ ਸਮੇਂ ਸਫ਼ਰ ਦੌਰਾਨ ਜ਼ਿਆਦਾ ਠੰਡ ਹੋਣ ਕਾਰਨ ਸੁਰਿੰਦਰ ਕੌਰ ਨੂੰ ਨਮੂਨੀਆ ਹੋ ਗਿਆ। ਜਹਾਜ਼ ਤੋਂ ਉਤਰਦਿਆਂ ਸਾਰ ਹੀ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪੈ ਗਿਆ, ਜਿੱਥੇ ਕੁਝ ਦਿਨ ਹਸਪਤਾਲ ਵਿੱਚ ਬਿਤਾਉਣ ਤੋਂ ਬਾਅਦ 15 ਜੂਨ ਸਾਲ 2006 ਨੂੰ ਪੰਜਾਬ ਦੀ ਕੋਇਲ ਸੁਰਿੰਦਰ ਕੌਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ। ਸੁਰਿੰਦਰ ਕੌਰ ਦਾ ਅੰਤਿਮ ਸੰਸਕਾਰ ਵੀ ਅਮਰੀਕਾ ਦੇ ਨਿਊ ਜਰਸੀ ਵਿੱਚ ਕੀਤਾ ਗਿਆ ਸੀ। ਉਦੋਂ ਭਾਰਤ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵੱਲੋਂ ਸੁਰਿੰਦਰ ਕੌਰ ਦੀ ਮੌਤ ਤੋਂ ਬਾਅਦ ਉਸ ਨੂੰ ਰਸਮੀ ਤੌਰ ਤੇ ਪੰਜਾਬ ਦੀ ਕੋਇਲ ਦਾ ਖਿਤਾਬ ਦਿੱਤਾ ਗਿਆ ਸੀ। ਸੋ ਦੋਸਤੋ, ਇਹ ਸਨ ਪੰਜਾਬੀ ਲੋਕ ਗਾਇਕਾ ਸੁਰਿੰਦਰ ਕੌਰ ਦੀ ਜ਼ਿੰਦਗੀ ਦੇ ਬਾਰੇ ਕੁਝ ਰੌਚਕ ਗੱਲਾਂ ਬਾਤਾਂ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।